ਜਿਹੜੇ ਕਹਿੰਦੇ ਹੈ ਕੰਮ ਧੰਦਾ ਹੈ ਨਹੀਂ ਜਾਂ ਨਸ਼ੇ ਦੇ ਵਿੱਚ ਹਨ ਗ੍ਰਸਤ, ਉਹਨਾਂ ਦੇ ਮਾਰ ਰਿਹਾ ਹੈ ਇਹ ਹੈਂਡੀਕੈਪਟ ਨੌਜਵਾਨ ਮੂੰਹ ਤੇ ਚਪੇੜ। ਇਹ ਇੱਕ ਲੱਤ ਅਤੇ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਵੀ ਚਲਾ ਰਿਹਾ ਸੀ ਈ ਰਿਕਸ਼ਾ। ਤਾਂ ਰਿਕਸ਼ਾ ਇੱਕ ਹੋਰ ਆਟੋ ਵਾਲਿਆਂ ਵੱਲੋਂ ਇਸ ਦੀ ਕੀਤੀ ਗਈ ਕੁੱਟਮਾਰ, ਜਿਸ ਨੂੰ ਲੈ ਕੇ ਅੱਜ ਪਹੁੰਚ ਗਿਆ ਕੋਤਵਾਲੀ। ਦੱਸਣਾ ਬਣਦਾ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਵਿਅਕਤੀ ਹੋਰ ਕਮਾਉਣ ਵਾਲਾ ਨਹੀਂ ਹੈ, ਇਸੇ ਦੇ ਸਿਰ ਤੇ ਹੀ ਇਹਨਾਂ ਦੇ ਘਰ ਦਾ ਗੁਜ਼ਾਰਾ ਹੁੰਦਾ ਹੈ। ਅਤੇ ਇਹ ਜੇ ਗੱਲ ਕਰੀਏ ਤਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਬਾਹਰ ਜਾ ਕੇ ਤੇ ਬੱਸ ਸਟੈਂਡ ਦੇ ਵਿੱਚ ਇਹ ਆਪਣਾ ਖੜ੍ਹ ਕੇ ਮੰਗ ਵੀ ਸਕਦਾ ਸੀ, ਲੇਕਿਨ ਇਹ ਮੰਗਣ ਦੀ ਬਜਾਏ ਇਸ ਨੇ ਆਪਣਾ ਕੰਮਕਾਰ ਕਰਨਾ ਸ਼ੁਰੂ ਕੀਤਾ ਤੇ ਇਸ ਨੇ ਇੱਕ ਈ ਰਿਕਸ਼ਾ ਕਿਰਾਏ ਤੇ ਲਿਆ, 350 ਰੁਪਇਆ ਕਿਰਾਇਆ ਸੀ। ਉਹ ਈ ਰਿਕਸ਼ਾ ਲੈਣ ਤੋਂ ਬਾਅਦ ਇਸ ਨੇ ਆਪਣਾ ਕੰਮ ਸ਼ੁਰੂ ਕੀਤਾ। ਇੱਕ ਲੱਤ ਅਤੇ ਇੱਕ ਇਸ ਦੀ ਬਾਂਹ ਨਹੀਂ ਹੈ, ਫਿਰ ਵੀ ਇਸ ਵੱਲੋਂ ਆਪਣਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਆਪਣੇ ਘਰ ਦਾ ਗੁਜ਼ਾਰਾ ਕਰਨ ਦੇ ਲਈ। ਇਸ ਦੀ ਇੱਕ ਬਜ਼ੁਰਗ ਮਾਂ ਹੈ ਤੇ ਇਸ ਨੇ ਕਿਹਾ ਕਿ ਇਹਦਾ ਪਿਓ ਹੈ ਜਿਹੜਾ ਉਹ ਸ਼ਰਾਬੀ ਕਬਾਬੀ ਹੈ, ਜਿੰਨੀ ਕਮਾਉਂਦਾ ਉਹ ਆਪਣਾ ਖੁਦ ਹੀ ਆਪਾ ਖਾ ਜਾਂਦਾ ਹੈ। ਲੇਕਿਨ ਕੁਝ ਇਹਦੇ ਨਾਲ ਦੇ ਆਟੋ ਰਿਕਸ਼ਾ ਵਾਲਿਆਂ ਵੱਲੋਂ ਇਸ ਦੀ ਕੁੱਟਮਾਰ ਕੀਤੀ ਗਈ। ਤਾਂ ਉਸ ਤੋਂ ਬਾਅਦ ਅੱਜ ਮਾਮਲਾ ਜਦੋਂ ਇੱਕ ਵੀਡੀਓ ਵਾਇਰਲ ਹੋਈ ਤਾਂ ਇਹ ਮਾਮਲਾ ਕੋਤਵਾਲੀ ਪਹੁੰਚਿਆ ਤੇ ਐਸਐਚਓ ਕੋਤਵਾਲੀ ਨੇ ਕਿਹਾ ਕਿ ਇਸ ਦੇ ਇੱਕ ਲੱਤ ਅਤੇ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਇਸ ਦਾ ਲਾਇਸੈਂਸ ਨਹੀਂ ਬਣ ਸਕਦਾ, ਇਸ ਲਈ ਇਹ ਈ ਰਿਕਸ਼ਾ ਨਹੀਂ ਚਲਾ ਸਕਦਾ। ਲੇਕਿਨ ਅਸੀਂ ਹੋਰ ਸੰਸਥਾਵਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇਸ ਨੂੰ ਹੋਰ ਕਿਸੇ ਪਾਸੇ ਕੰਮ ਹੈ ਜਿਹੜਾ ਉਹ ਦਿਵਾਵਾਂਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਲੋਕ ਅਤੇ ਇਹ ਆਪਣਾ ਹੈਂਡੀਕੈਪਟ ਵਿਅਕਤੀ ਅਤੇ ਇਸ ਦੀ ਮਾਂ ਤੇ ਐਸਐਚਓ ਕੋਤਵਾਲੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮੰਨੂ ਜੀ।
ਕੀ ਕੰਮ ਕਰਦੇ ਹੋ?
ਮੈਂ ਜੀ ਆਟੋ ਚਲਾਉਂਦਾ ਜੀ।
ਕਿੰਨਾ ਚਿਰ ਹੋ ਗਿਆ ਆਟੋ ਚਲਾਉਂਦੇ?
ਮੈਨੂੰ ਹੋ ਗਏ 5-6 ਸਾਲ ਹੋ ਗਏ ਆਟੋ ਚਲਾਉਂਦੇ।
ਤੁਹਾਡੇ ਬਾਜੂ ਵੀ ਨਹੀਂ ਹੈ, ਲੱਤ ਵੀ ਨਹੀਂ ਹੈ, ਕੀ ਤੁਸੀਂ ਆਟੋ ਚਲਾ ਸਕਦੇ ਹੋ?
ਹਾਂਜੀ।
ਆਟੋ ਚਲਾ ਸਕਦੇ ਹੋ ਤੁਸੀਂ? ਤੁਹਾਡੇ ਬਾਜੂ ਵੀ ਲਾਇਸੈਂਸ ਨਹੀਂ।
ਉਹ ਤਾਂ ਜੀ ਨਹੀਂ ਚਲਾ ਸਕਦੇ। ਮੈਂ ਕਿਹਾ ਜੀ ਆਪਣੇ ਮੇਰੀ ਮਾਤਾ ਜੀ ਇਕੱਲੀ ਰਹਿੰਦੀ, ਹੁਣ ਕੰਮਕਾਰ ਕਰਦੀ, ਠੀਕ ਹੈ, ਲੋਕਾਂ ਦੇ ਘਰਾਂ 'ਚ ਲੱਗੀ ਹੈ।
ਘਰ ਦੇ ਅੰਦਰ ਹੋਰ ਕੌਣ ਕੌਣ ਹੈ?
ਔਰ ਮੈਂ, ਮੇਰੀ ਮਾਤਾ ਜੀ ਤੇ ਇੱਕ ਮੇਰੀ ਛੋਟੀ ਭੈਣ ਹੈ ਜੀ।
ਤੁਹਾਡੇ ਪਿਤਾ ਜੀ?
ਹੁਣ ਮੇਰੇ ਪਿਤਾ ਜੀ ਦਾਰੂ ਦੂਰੂ ਪੀਂਦੇ ਆ ਜੀ, ਮੇਰੀ ਮਾਤਾ ਨੂੰ ਤੰਗ ਕਰਦੇ ਡੇਲੀ।
ਤੇ ਹੁਣ ਫਿਰ ਅੱਜ ਤੁਸੀਂ ਆਏ ਹੋ ਥਾਣੇ, ਥਾਣੇ ਵਾਲੇ ਫਿਰ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਕੋਈ ਨਹੀਂ, ਤੁਹਾਡਾ ਕਰਾ ਦਾਂਗੇ, ਕਹਿੰਦੇ ਮਸਲਾ ਹੱਲ।
ਕੀ ਕਹਿੰਦੇ ਜੀ?
ਕਹਿੰਦੇ ਹੋਰ ਤੁਹਾਡਾ ਕਰਾ ਦਾਂਗੇ, ਕਹਿੰਦੇ ਰਾਜੀਨਾਮਾ ਕਰਾ ਦਾਂਗੇ, ਕਹਿੰਦੇ ਤੁਹਾਡੇ ਜੀ।
ਗੱਲ ਸੁਣੀ ਜਿਹੜੀ ਉਹਨਾਂ ਵੱਲੋਂ ਵੀ ਆਪਾਂ
ਵੀਡੀਓ ਵਾਇਰਲ ਹੋਈ ਹੈ, ਉਹ ਕੀ ਮਾਮਲਾ ਸੀ?
ਉਹ ਮਾਮਲਾ ਕੁਛ ਨਹੀਂ ਹੈ ਜੀ, ਇੱਧਰੋਂ ਸਵਾਰੀ ਮੇਰੇ ਕੋਲੇ ਆਈ ਜੀ, ਠੀਕ ਹੈ ਜੀ। ਹੁਣ ਮੈਨੂੰ ਕਹਿੰਦੇ
ਵੀ ਇਹਨੂੰ ਇਹਦੇ ਵਿੱਚ ਲੜਿਆ ਮੈਂ।
ਮੈਨੂੰ ਕਹਿੰਦੇ ਪੁੱਛੋ ਦੇਸ਼ ਮੈਡੀਕਲ ਜਾਣਾ ਹੈ। ਠੀਕ ਹੈ ਜੀ, ਮੈਂ ਕਿਹਾ ਬਹਿ ਜਾਓ। ਕਹਿੰਦੇ ਕਿੰਨੇ ਪੈਸੇ ਲਓਗੇ? ਮੈਂ ਕਿਹਾ ਵੀਰੇ 200 ਰੁਪਏ ਲਵਾਂਗਾ। ਚਾਰ ਜਣੇ ਸੀਗੇ ਜੀ। ਤੇ ਬਹਿ ਗਏ ਜੀ, ਤੇ ਬਹਿ ਗਏ ਤੇ ਅੱਗੇ ਆ ਕੇ ਮੈਨੂੰ ਉਹਨਾਂ ਨੇ ਰੋਕ ਲਿਆ ਜੀ। ਠੀਕ ਹੈ, ਤੇ ਮੇਰੇ ਨਾਲ ਗੱਲ ਗੁੱਲ ਕਰਨ ਲੱਗ, ਮੈਨੂੰ ਕਹਿੰਦਾ ਤੂੰ ਸਵਾਰੀ ਚੱਕਦਾ ਫਲਾਣਾ ਢਿਮਕਾ। ਮੈਂ ਕਿਹਾ ਤੂੰ ਮੈਨੂੰ ਸਵਾਰੀ ਦਾ ਕੋਈ ਉਹ ਨਹੀਂ, ਮੈਂ ਕਿਹਾ ਵੀਰੇ ਤੁਸੀਂ ਸਵਾਰੀ ਉਤਾਰ ਲਓ, ਮੈਂ ਕਿਹਾ ਠੀਕ ਹੈ, ਮੈਨੂੰ ਸਵਾਰੀ ਦਾ ਕੋਈ ਉਹ ਨਹੀਂ, ਮੈਂ ਕਿਹਾ ਜੀ ਸਵਾਰੀ ਤੁਸੀਂ ਉਤਾਰ ਲਓ, ਮੈਂ ਕਿਹਾ ਜੀ। ਉਹਨਾਂ ਨੇ ਗੱਲ ਸੁਣੀ ਤੇ ਮੇਰੇ ਮਾਰਨ ਲੱਗ ਗਏ।
ਕਿੰਨੇ ਬੰਦੇ ਸੀ ਜੀ ਉਹ?
ਉਹ ਸੀਗੇ ਦੋ ਬੰਦੇ ਜੀ।
ਫਿਰ ਕੀ ਹੋਇਆ ਥਾਣੇ 'ਚ, ਕੀ ਹੋਇਆ?
ਥਾਣੇ 'ਚ ਜਿਹੜਾ ਆਏ?
ਥਾਣੇ 'ਚ ਤਾਂ ਜੀ ਅੱਜ ਆਏ ਸੀਗੇ ਜੀ, ਉਹ ਆਪ ਹੀ ਬੁਲਾਇਆ ਸੀ ਉਹਨਾਂ ਨੇ ਜੀ।
ਕੀ ਕਹਿੰਦੇ?
ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਤੁਸੀਂ ਆਓ, ਕਹਿੰਦੇ ਦੇਖਦੇ ਆ ਕੁਛ ਕਰਦੇ ਆ ਕੋਈ ਤੁਹਾਡਾ।
ਆਟੋ ਤੁਹਾਡਾ ਆਪਣਾ ਹੈ?
ਨਹੀਂ ਜੀ, ਕਿਰਾਏ ਤੇ, ਕਿਰਾਏ ਤੇ।
ਕਿੰਨੇ ਕਿਰਾਏ ਤੇ ਹੈ?
350 ਰੁਪਏ ਜਾਂਦੇ।
ਤੇ ਫਿਰ ਜੇ ਆਪਾਂ ਕੀ ਹੁਣ ਤੁਹਾਡਾ ਆਟੋ ਬੰਦ ਹੋ ਗਿਆ, ਗੁਜ਼ਾਰਾ ਕਿਸ ਤਰ੍ਹਾਂ ਉਹ ਕਰਦਾ ਗੁਜ਼ਾਰਾ ਹੁਣ ਕਿਸ ਤਰ੍ਹਾਂ ਹੋਏਗਾ?
ਕੋਈ ਨਹੀਂ ਸਰ ਜੀ, ਉਹ ਦੇਖ ਲਾਂਗੇ ਜੀ ਆਪਾਂ ਜੀ।
ਗੁਜ਼ਾਰਾ ਔਖਾ ਹੁੰਦਾ ਹੈ, ਗੁਜ਼ਾਰਾ ਕਿਵੇਂ ਹੋਊਗਾ? ਮਾਂ ਨਹੀਂ ਕਰੇਗਾ।
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਬੇਟੇ ਦੀ ਜਿਹੜੀ ਇੱਥੇ ਆਪਾਂ ਇਹਨਾਂ ਲੋਕਾਂ ਵੱਲੋਂ ਵੀ ਏਅਰਪੋਰਟ
ਬਾਈ, ਤੁਹਾਡਾ ਹੀ ਆਸਰਾ, ਤੁਸੀਂ ਕਰ ਸਕਦੇ ਹੋ ਜਿਹੜਾ ਕੁਛ ਕਰੋਗੇ। ਬਸ ਸਾਡਾ ਕਮਾਉਣ ਵਾਲਾ ਆਹੀ ਹੈ ਬਸ।
ਬਾਂਹ ਇਹਦੀ ਕਿਸ ਤਰ੍ਹਾਂ ਤੇ ਬਾਂਹ ਤੇ ਲੱਤ ਹੈ ਨਹੀਂ, ਕਿਸ ਤਰ੍ਹਾਂ ਕੱਟੀ ਗਈ ਸੀ?
ਇਹ ਜਗਰਾਤੇ ਤੇ ਗਿਆ ਸੀਗਾ, ਜਗਰਾਤੇ ਤੋਂ ਘਰੇ ਆਇਆ ਨਹੀਂ ਇਹ। ਤੇ ਇਹਦਾ ਛੋਟਾ ਮੁੰਡਾ ਸੀਗਾ ਇਹਦਾ ਵੱਡਾ ਭਰਾ, ਉਹ ਉਹਨੂੰ ਕਹਿਣ ਲੱਗੇ ਜੇ ਤੂੰ ਘਰੇ ਆਏਗਾ ਤੈਨੂੰ ਕੁੱਟਾਂਗੇ ਅਸੀਂ ਸਾਰੀ ਰਾਤ, ਵੀ ਤੂੰ ਆਇਆ ਨਹੀਂ। ਇਹ ਉਹਦੇ ਗੱਡੀ ਲੰਘ ਰਹੀ ਸੀਗੀ, ਪਤਾ ਨਹੀਂ ਖੜੀ ਸੀਗੀ, ਇਹ ਜਿਵੇਂ ਜਾਣ ਲੱਗਿਆ ਨਾ ਤੇ ਉਹ ਗੱਡੀ ਚੱਲ ਪਈ ਹੈ ਤੇ ਪਤਾ ਨਹੀਂ ਲੱਗਿਆ ਇਹ।
ਕਿੰਨਾ ਚਿਰ ਹੋ ਗਿਆ?
ਇਹ ਉਹਦਾ 10 ਸਾਲ ਦਾ ਸੀਗਾ।
ਹੁਣ ਘਰ ਦੇ ਅੰਦਰ ਹੋਰ ਹੈ ਕਮਾਉਣ ਵਾਲਾ?
ਕੋਈ ਨਹੀਂ ਹੈਗਾ, ਬਸ ਇਹੀ ਹੈ, ਇਹਦਾ ਡੈਡੀ ਹੈ, ਉਹ ਨਸ਼ੇ ਕਰਦਾ, ਦਾਰੂ ਪੀ ਕੇ ਉਹ ਡਿੱਗ ਜਾਂਦਾ ਕਿਤੇ ਨਾ ਕਿਤੇ, ਘਰੇ ਦੋ ਦੋ ਦਿਨ ਆਉਂਦਾ ਨਹੀਂ।
ਹੁਣ ਆਟੋ ਤੁਹਾਡਾ ਬੰਦ ਕਰਤਾ?
ਅਜੇ ਤਾਂ ਕਿਹਾ ਨਹੀਂ ਹੈਗਾ, ਉਹ ਕਹਿੰਦਾ ਵੀ ਕੋਈ ਨਹੀਂ, ਤੂੰ ਕਿਤੇ ਹੋਰ ਪਾਸੇ ਜੇ ਅੰਦਰ ਹੀ ਚੱਲੂਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਰੋਕ ਦਾਂਗੇ, ਜਿਹੜਾ ਕੁਛ ਹੈ ਤੁਸੀਂ।
ਆਟੋ ਤੁਹਾਡਾ ਆਪਣਾ ਹੀ ਕਿਰਾਏ ਤੇ ਸੀ?
ਕਿਰਾਏ ਤੇ ਹੈ।
ਹੁਣ ਘਰ ਕਿਸ ਤਰ੍ਹਾਂ ਚੱਲੇਗਾ, ਜਿਵੇਂ ਇਹ ਤਾਂ ਕਹਿ ਰਹੇ ਆਟੋ ਬੱਸ ਚਲਾ ਨਹੀਂ ਸਕਦਾ ਇਹ?
ਹੁਣ ਉਹਦਾ ਰੱਬ ਦੇ ਉੱਪਰ ਹੈ ਬੱਚਾ।
ਕੀ ਕਾਰਨ ਹੋਇਆ ਜਿਹੜੀ ਕੱਲ ਤੇਰੀ ਵੀਡੀਓ ਵੀ ਵਾਇਰਲ ਹੋਈ?
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਰਜੀਤ ਸਿੰਘ ਹੈ ਜੀ।
ਤੁਸੀਂ ਇੱਥੇ ਆਏ ਹੋ, ਕੱਲ ਤੁਹਾਡੇ ਸਾਹਮਣੇ ਇੱਕ ਆਟੋ ਚੱਲ ਰਹੀ ਕੁੱਟਮਾਰ, ਕੀ ਮਾਮਲਾ ਸਾਰਾ?
ਸਰ, ਅਸੀਂ ਹੇਮਕੁੰਟ ਸਾਹਿਬ ਤੋਂ ਆਏ ਸੀਗੇ ਜੀ। ਜਦੋਂ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ ਉੱਪਰ ਉਤਰੇ ਆ, ਸਾਹਮਣੇ ਆਟੋ ਵਾਲਾ ਮੁੰਡਾ ਖੜਾ ਸੀਗਾ ਤੇ ਅਸੀਂ ਇਹਦੇ ਨਾਲ ਬਹਿ ਗਏ। ਇਹਨੇ ਕਿਹਾ ਵੀ ਅਸੀਂ ਪੁੱਛਿਆ ਵੀ ਕਿੰਨੇ ਪੈਸੇ ਲਏ? ਕਹਿੰਦਾ ਵਿਚਾਰਾ ਕਹਿੰਦਾ 200 ਲਊਂਗਾ ਜੀ, ਮੈਂ ਬਹਿ ਜਾ। ਤਾਂ ਅਸੀਂ ਬਹਿ ਗਏ ਜੀ ਨਾਲ ਇਹਦੇ ਤੇ ਇਹ ਸਾਨੂੰ ਉੱਥੇ ਜਾ ਕੇ ਆਟੋ ਵਾਲਿਆਂ ਨੇ ਅੱਗੇ ਘੇਰ ਲਿਆ ਇਹਨੂੰ, ਚਾਬੀ ਕੱਟਤੀ ਇਹਦੀ ਤੇ ਇਹਦੇ ਸਿੱਧੇ ਕੁਝ ਨਹੀਂ ਪੁੱਛਿਆ ਜੀ, ਥੱਪੜੇ ਮਾਰਨ ਲੱਗ ਗਏ ਸਿੱਧੇ। ਫਿਰ ਉੱਥੋਂ ਹੱਥੋਂ ਪਾਈ ਹੋਈ ਸਾਡੀ ਪੂਰੀ, ਠੀਕ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਮੈਂ ਜਾਣਾ ਹੀ ਇਹਦੇ ਨਾਲ ਆ। ਅਸੀਂ ਇਹਦੇ ਨਾਲ ਬਹਿ ਕੇ ਉਹਨਾਂ ਨੇ ਉਹ ਕਰਤਾ, ਅਸੀਂ ਇਹਦੇ ਨਾਲ ਬਹਿ ਕੇ ਇਹਨੂੰ ਕਹਿੰਦੇ ਵੀ ਵਾਪਸ ਆਈ ਤੂੰ, ਫਿਰ ਦੇਖਦੇ ਆ ਤੇਰੇ ਆਟੋ ਨੂੰ ਅੱਗ ਲਾਵਾਂਗੇ। ਅਸੀਂ ਘਰੇ ਗਏ ਆ, ਭੁੱਚੋ ਖੁਰਦ ਆਈ ਸਾਡਾ ਘਰ, ਭੁੱਚੋ ਖੁਰਦ ਅਸੀਂ ਗਏ। ਉੱਥੋਂ ਜਦੋਂ ਅਸੀਂ ਵਾਪਸ ਆਏ ਆ, ਅਸੀਂ ਇਹਦੇ ਨਾਲ ਹੀ ਆ ਗਏ ਜੀ। ਜਦੋਂ ਅਸੀਂ ਘਰੇ ਜਾ ਕੇ ਇਹਨੂੰ ਦੇਖਿਆ ਵੀ ਇਹਦੇ ਇੱਕ ਲੱਤ ਹੈ ਨਹੀਂ, ਇੱਕ ਬਾਂਹ ਹੈ ਨਹੀਂ ਮੁੰਡੇ ਦੀ, ਫਿਰ ਮੈਂ ਨਾਲ ਹੀ ਆ ਗਿਆ ਜੀ ਵੀ ਇਹਦੇ ਨਾਲ ਕੁੱਟਮਾਰ ਕਰਨਗੇ। ਇੱਥੇ ਆ ਕੇ ਫਿਰ ਮੈਂ ਵੀਡੀਓ ਬਣਾਈ ਹੈ ਜੀ ਤੇ ਜਦੋਂ ਅਸੀਂ ਇੱਥੇ ਆਏ ਆ, ਉਦੋਂ ਆਟੋ ਵਾਲੇ ਸਾਰੇ ਭੱਜ ਗਏ ਇੱਥੋਂ।
ਕਿੰਨੇ ਜਣੇ ਸੀ?
ਉਹ ਜੀ ਹੈ ਤਾਂ ਵਾਹਵਾ ਜਾਣੀ, ਥੱਪੜੇ ਮਾਰਨ ਵਾਲੇ ਦੋ ਜਾਣੇ ਸੀਗੇ ਜੀ ਉਹਨਾਂ ਚ।
ਗੱਲ ਕਿਸ ਤੋਂ ਸ਼ੁਰੂ ਹੋਈ ਜੀ? ਜੀ ਤੁਸੀਂ ਮੌਕੇ ਤੇ ਸੀਗੇ, ਕਿਸ ਗੱਲ ਤੋਂ ਲੜਾਈ ਜਿਹੜੀ ਸ਼ੁਰੂ ਹੋਈ?
ਲੜਾਈ ਇਹਨੂੰ ਕਹਿੰਦੇ ਜੀ ਤੂੰ ਆਟੋ 'ਚ ਵੀ ਬੰਦੇ ਚੜਾਉਣੇ ਨਹੀਂ, ਸਵਾਰੀਆਂ ਨਹੀਂ ਚੜਾਉਣੀਆਂ। ਜੋ ਅਸੀਂ ਖੜੇ ਆ, ਕਹਿੰਦੇ ਤੂੰ ਸਾਥੋਂ ਬਾਅਦ ਚੜਾ, ਵੀ ਜੇ ਅਸੀਂ ਪਹਿਲਾਂ ਸਵਾਰੀਆਂ ਚੜਾਵਾਂਗੇ, ਤੁਸੀਂ ਬਾਅਦ 'ਚ ਚੜਾਇਓ।
ਗੱਲ ਕਰੀਏ, ਇਹਦੀ ਇੱਕ ਲੱਤ ਨਹੀਂ, ਬਾਂਹ ਹੈ ਨਹੀਂ, ਕੀ ਇਹ ਆਟੋ ਚਲਾ ਸਕਦਾ ਹੈ? ਕੀ ਇਹ ਹੁਣ ਇਹਨੂੰ ਰੁਜ਼ਗਾਰ ਦਾ ਹੈ?
ਸਰ, ਹੋਰ ਕੋਈ ਕੰਮ ਵੀ ਤਾਂ ਹੈ ਨਹੀਂ ਇਹਦੇ ਲਈ।
ਜੇ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਵੀ ਇਹਨੂੰ ਹੋਰ ਕੋਈ ਕੰਮ ਦਵਾ ਦਾਂਗੇ, ਤਾਂ ਵਿਚਾਰਾ ਮੰਗ ਕੇ ਤਾਂ ਨਹੀਂ ਖਾ ਰਿਹਾ ਜੀ। ਜੇ ਕੋਈ ਵੀ ਆਇਆ ਹੋਵੇ, ਇਹ ਵੈਸੇ ਬੈਠ ਕੇ ਤੇ ਸਟੇਸ਼ਨ ਤੇ ਮੰਗ ਸਕਦਾ, ਇਹਨੂੰ ਦੁੱਗਣੀ ਦਿਹਾੜੀ ਪਈ ਜੂ ਉਤੋਂ ਵੀ, ਪਰ ਇਹ ਬੰਦਾ ਮੰਗ ਹੀ ਨਹੀਂ ਰਿਹਾ, ਬੰਦਾ ਆਪਦੀ ਮਿਹਨਤ ਕਰ ਰਿਹਾ ਜੀ। ਹੁਣ ਲਾਇਸੈਂਸ ਬਣਾਉਣਾ ਤਾਂ ਜੀ ਸਰਕਾਰ ਦਾ ਕੰਮ ਹੈ, ਠੀਕ ਹੈ ਜੀ, ਉਹ ਕੋਈ ਸਾਡੇ ਹੱਥ 'ਚ ਤਾਂ ਹੈ ਨਹੀਂਗਾ, ਪਰ ਇਹਨੂੰ ਜੇ ਕੋਈ ਹੋਰ ਕੋਈ ਕੰਮ ਦਵਾ ਦਿਓ ਜਾਂ ਕੋਈ ਬਣਦੀ ਹੈਲਪ ਇਹਦੀ ਬੰਦੇ ਦੀ ਕਰ ਦਿਓ ਜੀ, ਅਸੀਂ ਤਾਂ ਉਹਦੇ ਹੱਕ 'ਚ।
ਬਾਈ ਜੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਹਾਂਜੀ?
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਕੀਤੀ?
ਜਾਂ ਤਾਂ ਇਹਦੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਆ ਜੀ। ਘਰੇ ਜਾ ਕੇ ਜੇ ਇਹਦੇ ਦੇਖੋ ਜੀ, ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਤੇ ਵਿਚਾਰਾ ਇੱਕ ਬਾਂਹ ਨਾਲ ਆਟੋ ਚਲਾ ਰਿਹਾ। ਜੇ ਇਹਦੀ ਕੋਈ ਹੋਰ ਮਦਦ ਹੋ ਜੇ, ਕੋਈ ਕਰ ਸਕਦਾ ਜੀ, ਤਾਂ ਉਹ ਹੱਥ ਬੰਨ੍ਹ ਕੇ ਬੇਨਤੀ ਵੀ ਇਹਦੀ ਮਦਦ ਜ਼ਰੂਰ ਕੀਤੀ ਜਾਵੇ।
ਜਾਂਦੀ ਹੈ ਕਿ ਅਗਰ ਤੁਹਾਡੇ ਵੱਲੋਂ ਜਿਹੜੀ ਹੈਗੀ ਇਸ ਬੰਦੇ ਦੀ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇ?
ਕੋਈ ਇੱਕ ਤਾਂ ਘਰ ਦੀ ਮਦਦ ਕੀਤੀ ਜਾਵੇ ਜੀ ਇਹਦੀ, ਜ਼ਰੂਰ ਕੀਤੀ ਜਾਵੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ?
ਮੈਂ ਤਾਂ ਜੀ ਜਿੰਨੇ ਜੋਗਾ ਹੈਗਾ ਜੀ ਨਾਲ ਖੜਾ ਇਹਦੇ, ਠੀਕ ਹੈ ਜੀ। ਮਦਦ ਕਰਨ ਵਾਲੇ ਹੋਰ ਵੀ ਬਹੁਤ ਲੋਕ ਆ ਜੀ, ਇੱਕ ਤੋਂ ਇੱਕ ਬੈਠਾ ਜੀ, ਬਾਹਰਲੇ ਮੁਲਕਾਂ 'ਚ ਵੀ ਬੈਠੇ ਆ ਵਿਚਾਰੇ ਆਪਣੇ ਭਰਾ, ਉਹ ਵੀ ਮਦਦ ਕਰ ਸਕਦੇ ਆ ਜੀ। ਜੇ ਆਟੋ ਨਹੀਂ ਚਲਾ ਸਕਦਾ ਤਾਂ ਹੋਰ ਕੋਈ ਕੰਮ ਵੀ ਦੇ ਸਕਦੇ ਇਹਨੂੰ ਤੋਰ ਕੇ, ਜਾਂ ਕੋਈ ਇੱਥੋਂ ਬਠਿੰਡੇ ਜ਼ਿਲ੍ਹੇ 'ਚੋਂ ਕੋਈ ਆਪਣਾ ਉਹ ਕਰਦਾ ਹੋਵੇ ਤਾਂ ਇਹਨੂੰ ਵਿਚਾਰੇ ਨੂੰ ਜ਼ਰੂਰ ਕੋਈ ਰੁਜ਼ਗਾਰ ਹੋਰ ਦੇ ਦੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਪ੍ਰੀਤ ਕੌਰ ਹੈ।
ਕੀ ਕਹਿਣਾ ਚਾਹੁੰਦੇ ਹੋ, ਕੱਲ ਇੱਕ ਆਟੋ ਚਾਲਕ ਦੀ ਕੁੱਟਮਾਰ ਕੀਤੀ, ਕੀ ਮਾਮਲਾ ਸਰ?
ਵੀਰੇ, ਇਹ ਮਾਮਲਾ ਇਹ ਸੀ ਕਿ ਅਸੀਂ ਹੇਮਕੁੰਟ ਸਾਹਿਬ ਤੋਂ ਆਈ ਜਾਂਦੇ ਸੀਗੇ ਤੇ ਅਸੀਂ ਜਦੋਂ ਪੌੜੀਆਂ ਤੋਂ ਉਤਰੇ ਰੇਲਵੇ ਸਟੇਸ਼ਨ ਤੋਂ ਤੇ ਆਹ ਆਟੋ ਦਿਸਿਆਗਾ, ਇਹ ਤਾਂ ਜਾਂਦਾ ਵੀ ਨਹੀਂ ਸੀਗਾ। ਅਸੀਂ ਉਹਨੂੰ ਜ਼ਬਰਦਸਤੀ ਕਿਹਾ ਕਿਉਂਕਿ ਸਾਡੀ ਤੁਰਨ ਦੀ ਹਿੰਮਤ ਨਹੀਂ ਸੀਗੀ, ਕਿਉਂਕਿ ਪੈਰ ਵੀ ਪੂਰੇ ਸੁੱਜੇ ਪਏ ਸੀ, ਜ਼ਖਮ ਹੋਏ ਪਏ ਸੀ, ਕਿਉਂਕਿ ਤਾਂ ਤੇ ਤੁਰ ਕੇ ਆਏ ਆ। ਅਸੀਂ ਕਿਹਾ ਵੀ ਕਿ ਤੂੰ ਚੱਲ ਸਾਡੇ ਨਾਲ। ਇਹ ਕਹਿੰਦੇ ਵੀ ਕਿ ਨਹੀਂ ਜਾ ਸਕਦਾ ਕਿਉਂਕਿ ਗਾਂਹ ਹੈਗੇ ਆ। ਮੈਂ ਕਿਹਾ ਨਹੀਂ ਵੀਰੇ, ਸਾਡੀ ਤੁਰਨ ਦੀ ਹਿੰਮਤ ਨਹੀਂ ਹੈਗੀ। ਇਹ ਕਹਿੰਦੇ ਚੱਲ ਠੀਕ ਹੈ, 200 ਰੁਪਏ ਲਿਆਉਂਗਾ। ਮੈਂ ਕਿਹਾ ਚੱਲ ਠੀਕ ਹੈ, 200 ਰੁਪਏ ਲੈ ਲੈਨੇ ਆ। ਤੇ ਸਾਰੀ ਫੈਮਿਲੀ ਬਹਿ ਗਈ ਆ ਉੱਤੇ ਤੇ ਗਾਂਹ ਜਾ ਕੇ ਇਹਨਾਂ ਨੂੰ ਰੋਕ ਲਿਆ, ਪੂਰਾ ਰੋਬ ਮਾਰ ਕੇ ਰੋਕਿਆਗਾ। ਤੇ ਉਹ ਕਹਿੰਦੇ ਵੀ ਰੁਕੋ, ਇਹਦੀ ਚਾਬੀ ਕੱਟੀ ਹੈ ਪਹਿਲਾਂ। ਫਿਰ ਇਹਦੇ ਕੁਝ ਨਹੀਂ ਬੋਲੇ ਉਹ, ਐ ਵੀ ਨਹੀਂ ਕਿਹਾ ਵੀ ਕਿ ਸਵਾਰੀ ਕਿਉਂ ਚੱਕੀ ਹੈ, ਕੀ ਮਤਲਬ ਹੈ। ਬਸ ਇਹਦੀ ਚਾਬੀ ਕੱਟ ਕੇ ਇਹਦੇ ਮਾਰਨ ਲੱਗ ਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹਦੀ ਇੱਕ ਲੱਤ ਦੀ ਬਾਂਹ ਨਹੀਂ?
ਵੀਰੇ, ਸਾਨੂੰ ਰਾਸਤੇ 'ਚ ਪਤਾ ਲੱਗਿਆ ਵੀ ਇਹਦੀ ਬਾਂਹ ਨਹੀਂ। ਜਦੋਂ ਬ੍ਰੇਕਰ ਆਉਂਦੇ ਆ ਨਾ, ਇਹਨੇ ਇੱਕਦਮ ਬ੍ਰੇਕ ਮਾਰੀ ਹੈ, ਫਿਰ ਪਤਾ ਲੱਗਿਆ, ਕਿਉਂਕਿ ਸਾਡੀ ਮੰਮੀ ਹੈ, ਮੇਰੀ ਸੱਸ ਹੈ ਨਾ, ਉਹ ਮੂਹਰੇ ਬੈਠੀ ਸੀ, ਉਹਨਾਂ ਨੇ ਕਿਹਾ ਵੀ ਕਿ ਇਹਦੀ ਇੱਕ ਬਾਂਹ ਨਹੀਂ ਹੈਗੀ। ਫਿਰ ਗੁੱਸਾ ਆਇਆ ਸਾਨੂੰ ਵੀ ਇਹ ਚਪੇੜਾਂ ਵੀ ਖਾ ਗਿਆ ਤੇ ਇਹ ਤਾਂ ਮਤਲਬ ਇਹ ਕੁਝ ਬੋਲਿਆ ਵੀ ਨਹੀਂ ਤੇ ਫਿਰ ਵੀ ਇਹਨੂੰ ਕੁੱਟਮਾਰ ਕੀਤੀ ਲੱਤ ਵੀ ਵੀਰੇ, ਅਸੀਂ ਘਰੇ ਜਾ ਕੇ ਇਹਨੂੰ ਚਾਹ ਪਾਣੀ ਪਿਆ ਨਾ, ਮੇਰੇ 5 ਸਾਲ ਦਾ ਬੇਟਾ ਗਾ, ਉਹਨੇ ਦੇਖਿਆ ਵੀ ਕਿ ਇਹਦੀ ਤਾਂ ਲੱਤ ਵੀ ਹੈ ਨਹੀਂਗੀ।
ਲੱਤ ਵੀ ਹੈ ਨਹੀਂ ਇਹਦੇ 'ਚ।
ਫਿਰ ਸਾਨੂੰ ਗੁੱਸਾ ਚੜਿਆ ਵੀ ਇਹਨੂੰ ਚਪੇੜਾਂ ਮਾਰਨ ਦਾ ਕੋਈ ਹੱਕ ਨਹੀਂ ਸੀਗਾ।
ਹੁਣ ਤੁਸੀਂ ਕੀ ਲੋਕਾਂ
ਵੀਰੇ, ਅਸੀਂ ਐਂ ਚਾਹੁੰਦੇ ਆ ਵੀ ਇਹਨੂੰ ਇਨਸਾਫ ਦਿੱਤਾ ਜਾਵੇ। ਤਾਂ ਇਹ ਸਰ ਜੋ ਹੈਗੇ ਸਰ ਜੀ, ਉਹ ਕਹਿੰਦੇ ਵੀ ਇਹਨੂੰ ਲਾਇਸੈਂਸ ਤੋਂ ਨਹੀਂ ਮਿਲ ਸਕਦਾ, ਪਰ ਜਿੰਨਾ ਹੋ ਸਕਦਾ ਇਹਦਾ ਲਾਇਸੈਂਸ ਵੀ ਬਣਵਾ ਸਕਦੇ ਆ ਜਾਂ ਕਿਸੇ ਹੋਰ ਜੋਬ ਵੀ ਦੇ ਸਕਦੇ ਆ।
ਸਰ ਤੇ ਐਮਸੀਬੀ ਨੰਬਰ ਲਗਾਏ ਜਾਣਗੇ ਤੇ ਜਿਨ੍ਹਾਂ ਕੋਲ ਪ੍ਰੋਪਰਲੀ ਲੋਕਲ ਐਡਰੈਸ ਹੋਊਗਾ, ਇੱਕ ਬੰਦੇ ਦੇ ਨਾਂ ਤੇ ਇੱਕੋ ਹੀ ਆਟੋ ਚੱਲੂਗਾ। ਇਹ ਨਹੀਂ ਵੀ ਕੋਈ ਬੰਦਾ ਲੈ ਕੇ 10-10 ਆਟੋ ਲੈ ਕੇ ਗਾਂਹ ਰੈਂਟ ਤੇ ਦੇਈ ਚੱਲੇ, ਜਿਸ ਬੰਦੇ ਕੋਲ ਕੋਈ ਲਾਇਸੈਂਸ ਹੀ ਹੈ ਨਹੀਂ। ਇਸ ਕਰਕੇ ਉਹਨਾਂ ਨਾਲ ਵੀ, ਮੇਅਰ ਸਾਹਿਬ ਨਾਲ ਵੀ ਸਾਡੀ ਚੱਲ ਰਹੀ ਹੈ।
ਇਹ ਵੀ ਸਵਾਲ ਇਹ ਹੈ ਵੀ ਜਿਹੜੇ ਵੀ ਆਪਣਾ ਇਹ
ਲਾਲਚ ਹੈਗੇ ਲੋਕ ਨੇ ਜਿਹੜੇ ਆਟੋ ਦਿੰਦੇ ਨੇ ਕਿਰਾਏ ਤੇ, ਉਹਨਾਂ ਦੇ ਕਿਸ ਤਰ੍ਹਾਂ ਕਰਦੇ ਹੋ ਜੇ ਉਹ ਬਿਨਾਂ ਲਾਇਸੈਂਸ ਤੋਂ ਜਾਂ ਇਸ ਤਰ੍ਹਾਂ ਦੀ ਹੈਂਡੀਕੈਪ ਲੋਕ ਨੇ?
ਦੇਖੋ, ਉਹਨਾਂ ਦੇ ਅਸੀਂ ਇੰਪਾਊਂਡ ਕਰੀ ਜਾਂਦੇ ਹੈਗੇ। ਜਿਹੜਾ ਬਿਨਾਂ ਲਾਇਸੈਂਸ ਤੋਂ ਜਾਂ ਕੋਈ ਵੀ ਦੇ ਰਿਹਾ ਕਿ ਸਾਨੂੰ ਪਤਾ ਲੱਗਦਾ ਵੀ ਰੈਂਟ ਤੇ ਦਿੱਤਾ ਹੋਇਆ ਬੰਦਾ ਲਾਇਸੈਂਸ ਚਲਾ ਰਿਹਾ, ਉਹ ਇੰਪਾਊਂਡ ਹੀ ਕਰਨੇ ਸਿੱਧੇ।
ਕਈ ਬੰਦਿਆਂ ਕੋਲ ਪੰਜ ਪੰਜ ਦਸ ਦਸ ਹੈਗੇ ਜੀ।
ਹਾਂ, ਉਹ ਇੰਪਾਊਂਡ ਕਰ ਰਹੇ ਅਸੀਂ, ਬਿਲਕੁਲ ਇੰਪਾਊਂਡ ਕਰ ਰਹੇ ਹਾਂ, ਪਹਿਲਾਂ ਵੀ ਕਰ ਰਹੇ ਹਾਂ ਤੇ ਅੱਗੇ ਤੋਂ ਵੀ ਕਰਾਂਗੇ, ਅਸੀਂ ਕੰਟੀਨਿਊ ਰੱਖਾਂਗੇ।
ਚਲੋ।
ਅੱਛਾ, ਕੱਲ ਇੱਕ ਮਾਰਨਿੰਗ ਸਮੇਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਆਟੋ ਵਾਲਾ ਇੱਕ ਲੜਕਾ ਆਟੋ ਚਲਾ ਰਿਹਾ, ਉਸ ਨਾਲ ਕੋਈ ਲੜਾਈ ਝਗੜੇ ਬਾਰੇ ਕਿਹੜੀ ਹੈਗੀ ਆ, ਉਹ ਆਪਣੀ ਵੀਡੀਓ ਦੇ ਵਿੱਚ ਕਹਿ ਰਿਹਾ ਹੈਗਾ ਤੇ ਜਿਹੜਾ ਕਿ ਮਤਲਬ ਕਿ ਹੈ ਇੱਕ ਬਾਜੂ ਇਹਦੀ ਨਹੀਂ ਹੈਗੀ ਤੇ ਲੱਤ ਵੱਲੋਂ ਵੀ ਉਹ ਕਿਹੜਾ ਹੈਗਾ ਹੈਂਡੀਕੈਪਡ। ਇਸ ਬਾਰੇ ਕਿਹੜੀ ਪੜਤਾਲ ਕੀਤੀ ਗਈ, ਮੇਰੇ ਤੇ ਕਿਹੜੇ ਇੰਚਾਰਜ ਸਿਟੀ ਟ੍ਰੈਫਿਕ ਆ, ਅਸੀਂ ਉਸ ਨੂੰ ਆਇਡੈਂਟੀਫਾਈ ਕਰਕੇ ਉਸ ਨੂੰ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਕਿਹੜਾ ਹੈਗਾ ਹੁਣ ਬੁਲਾਇਆ ਗਿਆ। ਉਹਨਾਂ ਤੋਂ ਡਿਟੇਲ ਪੁੱਛਗਿੱਛ ਕੀਤੀ ਗਈ ਹੈ। ਡਿਟੇਲ ਪੁੱਛਗਿੱਛ ਤੇ ਇਹ ਸਾਹਮਣੇ ਆਇਆ ਕਿ ਲੜਕੇ ਦਾ ਪਿਛਲੇ 6 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਉਸ ਦੀ ਲੱਤ ਤੇ ਇੱਕ ਬਾਂਹ ਕੱਟੀ ਗਈ ਸੀ। ਉਸ ਤੋਂ ਬਾਅਦ ਪਰਿਵਾਰਕ ਇਹਦੇ ਕਿਹੜੇ ਫਾਦਰ ਨੇ, ਉਹ ਵੀ ਕੋਈ ਕੰਮਕਾਰ ਨਾ ਕਰਨ ਕਰਕੇ ਇਹਨੇ ਕੁਝ ਦਿਨ ਪਹਿਲਾਂ ਇੱਕ ਆਟੋ ਕਿਰਾਏ ਤੇ ਲਿਆ ਤੇ ਸੋਚਿਆ ਕਿ ਚਲੋ ਮੈਂ ਵੀ ਪਰਿਵਾਰ ਦੀ ਇਸ ਗੱਲ 'ਚ ਮਦਦ ਕਰਾਂ। ਤੇ ਇਸ ਗੱਲ ਨੂੰ ਲੈ ਕੇ ਅਸੀਂ ਪਰਿਵਾਰ ਵਾਲਿਆਂ ਨੂੰ ਸਮਝਾਇਆ ਕਿ ਇਹ ਹੈਂਡੀਕੈਪ ਹੋਣ ਦੇ ਨਾਤੇ ਇਸ ਪਾਸੇ ਅਜੇ ਲਾਇਸੈਂਸ ਨਹੀਂ ਗਿਆ, ਕਿਹੜਾ ਇਹਨੇ ਹਜੇ ਅਪਲਾਈ ਕਰਨਾ, ਇਹਦੇ ਮਾਈਂਡ ਸੀ ਮੈਂ ਅਪਲਾਈ ਕਰੂੰਗਾ। ਇਸ ਨੂੰ ਇਹ ਕਿਹਾ ਗਿਆ ਕਿ ਜੇਕਰ ਕੋਈ ਅਥਾਰਟੀ ਤੁਹਾਨੂੰ ਕਿਹੜਾ ਹੈਗਾ ਲਾਇਸੈਂਸ ਦਿੰਦੀ ਹੈ ਕਿਸ ਵਹੀਕਲ ਦਾ, ਤੁਸੀਂ ਉਹੀ ਚਲਾ ਸਕਦੇ ਹੋ। ਪਰਿਵਾਰ ਵਾਲਿਆਂ ਨੇ ਇਸ ਗੱਲ ਦੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਓਨਾ ਚਿਰ ਕਿਹੜਾ ਹੈਗਾ ਆਟੋ ਜਿਸ ਦਾ ਇਹਨੇ ਰੈਂਟ ਤੇ ਲਿਆ, ਉਹਨਾਂ ਨੂੰ ਵਾਪਸ ਕਰ ਦਿਆਂਗੇ। ਫਿਲਹਾਲ ਪਰਿਵਾਰਕ ਦੇ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਕੋਈ ਚਲਾਨ ਨਹੀਂ ਕਰ ਰਹੇ, ਕਿਉਂਕਿ ਮਾਮਲਾ ਬੜਾ ਇਹ ਇੱਕ ਤਰ੍ਹਾਂ ਦਾ ਸੈਂਸਿਟਿਵ ਸੀਗਾ। ਉਸ ਤੋਂ ਬਾਅਦ ਤੁਹਾਡੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜੋ ਵੀਡੀਓ ਦੇ ਵਿੱਚ ਜਾਂ ਇਸਨੇ ਕੰਪਲੇਂਟ ਕੀਤੀ ਹੈ ਕਿ ਕੱਲ ਮੈਂ ਸਵਾਰੀਆਂ ਨੂੰ ਕਿਤੋਂ ਲੈ ਕੇ ਜਾ ਰਿਹਾ ਸੀ, ਕੁਝ ਆਟੋ ਵਾਲਿਆਂ ਨੇ ਜਾਂ ਉੱਥੇ ਮੇਰੇ ਨਾਲ ਕਿਹੜਾ ਹੈਗਾ ਆਪਸੀ ਸਾਡਾ ਤਤਕਾਰ ਹੋਇਆ, ਉਸ ਬਾਰੇ ਅਸੀਂ ਬੰਦਿਆਂ ਨੂੰ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਕਿਹੜਾ ਹੈਗਾ ਥਾਣੇ ਬੁਲਾਇਆ ਗਿਆ ਹੈਗਾ। ਉਸ ਬਾਰੇ ਜੋ ਵੀ ਬਣਦੀ ਕਾਰਵਾਈ ਹੈ, ਉਹਨਾਂ ਨੇ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਸ ਬਾਰੇ ਕਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਕੁੱਟਮਾਰ ਦੀ ਗੱਲ ਜਿਹੜੀ ਕਰ ਰਹੇ ਸਰ, ਉਹ ਕਿਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ?
ਦੇਖੋ, ਕੁੱਟਮਾਰ ਬਾਰੇ ਜੋ ਇਸ ਜ਼ਿਕਰ ਕਰਦਾ ਕਿ ਕਿਉਂ ਹੋਈ, ਇਹ ਹੈਗਾ ਕਿ ਜਦੋਂ ਇਹਨੇ ਸਵਾਰੀਆਂ ਭਰੀਆਂ ਦੇਸ਼ ਹਸਪੀਟਲ ਲਈ, ਕਿਹੜਾ ਵੀਡੀਓ ਵੀ ਬਣਾ ਰਿਹਾ, ਉਹ ਵੀ ਲੜਕਾ ਜਿਹੜਾ ਸਵਾਰੀ ਸੀਗੀ ਖੁਦ ਦੇਸ਼ ਤੋਂ ਬਿਲੋਂਗ ਕਰਦਾ ਭੁੱਚੋ ਤੋਂ, ਤੇ ਉਹਨਾਂ ਨੇ ਇਤਰਾਜ਼ ਕੀਤਾ ਯੂਨੀਅਨ ਵਾਲਿਆਂ ਨੇ ਕਿ ਤੁਸੀਂ ਇੱਥੋਂ ਸਵਾਰੀਆਂ ਨਹੀਂ ਭਰ ਸਕਦੇਗੇ, ਅੱਗੋਂ ਪਿੱਛੋਂ ਤੁਸੀਂ ਲੈ ਕੇ ਜਾ ਸਕਦੇ ਹੋ, ਕਿਉਂਕਿ ਯੂਨੀਅਨ ਵਾਲਿਆਂ ਦੇ ਆਪ ਦੇ ਕੁਝ ਹੈਗੇ ਨੇ, ਇਹਨਾਂ ਦੇ ਯੂਨੀਅਨਸ ਦਾ ਬਣਿਆ ਗਿਆ। ਤੇ ਤਾਂ ਕਰਕੇ ਇਹਨਾਂ ਦੀ ਉੱਥੇ ਆਪਸੀ ਕਹਾ ਸੁਣੀ ਹੋ ਗਈ। ਇਹਨਾਂ ਨੇ ਉਹਨਾਂ ਦੀ ਮੰਨ ਕੇ ਸਵਾਰੀਆਂ ਨੂੰ ਤਾਂ ਉਤਾਰਤਾ, ਲੇਕਿਨ ਫਿਰ ਵੀ ਕਿਹੜਾ ਹੈਗਾ ਆਪ ਵਿੱਚ ਦੀ ਉੱਥੇ ਕਿਹੜਾ ਮਸਲਾ ਗਰਮ ਹੋਣ ਕਰਕੇ ਆਪ ਵਿੱਚ ਵੀ ਜ਼ਰੂਰ ਇਹਨੇ ਕਿਹਾ ਕਿ ਇੱਕ ਦੋ ਬੰਦਿਆਂ ਨੇ ਮੈਨੂੰ ਕਿਹੜਾ ਹੈਗਾ ਕੋਈ ਧੱਕਾ ਮੁੱਕੀ ਜਾਂ ਕਿਸ ਤਰ੍ਹਾਂ ਦਾ ਵੀ ਕੀਤਾ, ਉਹ ਮੌਕੇ ਤੇ ਕਿਸ ਤਰ੍ਹਾਂ ਦੀ ਸਾਨੂੰ ਇਹ ਦਰਖਾਸਤ ਲਿਖਤੀ ਰੂਪ ਚ ਦੇਣਗੇ, ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦੇ ਹਾਲਾਤ ਸਹੀ ਨੇ ਜੇ ਆਪਾਂ ਦੇਖੀਏ ਤਾਂ ਫਿਰ ਇਹ ਕਿਸ ਤਰ੍ਹਾਂ ਕੋਈ ਰੁਜ਼ਗਾਰ ਹੈ ਤੁਹਾਡੇ ਵੱਲੋਂ ਕੋਈ ਆ ਕੇ ਇਸ ਤਰ੍ਹਾਂ ਕਰਾਇਆ ਜਾਵੇ?
ਦੇਖੋ ਜੀ, ਗੱਲ ਇਹ ਹੈ ਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਪਰਿਵਾਰ ਦੇ ਹਾਲਾਤ ਨਹੀਂ ਸਹੀ, ਇਹ ਰੋਜ਼ਗਾਰ ਲਈ ਅੱਗੇ ਆਇਆ ਸੀ, ਲੇਕਿਨ ਜਿੱਥੋਂ ਤੱਕ ਆਪਾਂ ਨੂੰ ਇਹ ਆਟੋ ਚਲਾ ਰਿਹਾ, ਉਹਦੇ ਵਿੱਚ ਇਹਦੀ ਖੁਦ ਦੀ ਸੇਫਟੀ ਦਾ ਸਵਾਲ ਹੈਗਾ। ਦੇਖੋ, ਪਬਲਿਕ ਦੀ ਸੇਫਟੀ ਦਾ ਵੀ ਸਵਾਲ ਆ। ਜੇ ਤੁਸੀਂ ਕਿਸੇ ਨੂੰ ਲੈ ਕੇ ਜਾ ਰਹੇ ਹੋ ਤਾਂ ਉਸ ਲੋਕਾਂ ਦੀ ਵੀ ਜੇ ਜਾਨ ਖਤਰੇ 'ਚ ਪਾ ਰਹੇ ਹੋ ਤਾਂ ਤੁਹਾਡੇ ਪਰਿਵਾਰ ਤੋਂ ਵੱਡਾ ਦੇਖੋ ਦੂਜੀਆਂ ਜਾਨਾਂ ਵੀ ਹੈਗੀਆਂ ਜੋ ਕਿ ਆਮ ਲੋਕ ਵਿਸ਼ਵਾਸ ਕਰਕੇ ਨਾਲ ਚੜ੍ਹਦੇ ਆ। ਇਸ ਗੱਲ ਨੂੰ ਸਮਝਾਇਆ ਗਿਆ ਕਿ ਤੂੰ ਇੰਡੀਪੈਂਡੈਂਟ ਜੌਬ ਕੋਈ ਵੀ ਕਰ ਸਕਦਾ, ਜਿਹਦੇ ਕਰਕੇ ਤੂੰ ਖੁਦ ਉਹਦੇ ਹੈਗਾ, ਕਿਸੇ ਦੀ ਜੀਵਨ ਸੰਕਟ 'ਚ ਨਹੀਂ ਪੈ ਰਿਹਾ। ਇਸ ਗੱਲ ਦੇ ਨੂੰ ਧਿਆਨ 'ਚ ਆਇਆ ਕਿਉਂਕਿ ਇਹਦੀ ਉਮਰ ਥੋੜਾ ਚਿਰ ਪਹਿਲਾਂ ਹੀ 18 ਸਾਲ ਦੀ ਹੋਈ ਹੈ, ਇਸ ਗੱਲ ਨੂੰ ਕੁਝ ਨਹੀਂ ਪਤਾ, ਨਾ ਹੀ ਪਰਿਵਾਰ ਦੇ ਵਿੱਚ ਕੋਈ ਸਿਆਣਾ ਇਸ ਗੱਲ ਨੂੰ ਸਮਝਾਉਣ ਵਾਲਾ ਸੀ। ਸਾਡੀ ਅਥਾਰਟੀ ਵੱਲੋਂ ਸਮਝਾਇਆ ਗਿਆ ਕਿ ਮੈਨੂੰ ਲੱਗਦਾ ਹੈਗਾ ਕਿ ਅਸੀਂ ਪਰਿਵਾਰ ਦੇ ਵੈਸੇ ਵੀ ਇਸ ਗੱਲ ਦੇ ਵਿੱਚ ਉਹਦੀ ਮਾਤਾ ਨੂੰ ਕਿਹਾ ਗਿਆ ਕਿ ਕੋਈ ਰੋਜ਼ਗਾਰ ਲਾਉਣਾ, ਮੇਰੇ ਨਾਲ ਸਾਰੇ ਐਨਜੀਓ ਨੇ, ਬਾਈ ਜੀ ਗੁਰਵਿੰਦਰ ਜੀ ਵੀ ਬੈਠੇ ਨੇ, ਹੋਰ ਸਾਰੇ ਨੇ, ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਇਹਨੂੰ ਉਚਿਤ ਜੌਬ ਕਿਹੜੀ ਹੈਗੀ ਦਵਾਈ ਜਾਊਗੀ। ਜੇ ਕੋਈ ਲਾਇਸੈਂਸ ਇਹਨੂੰ ਮਿਲਦਾ, ਕਿਹੜਾ ਵਹੀਕਲ ਚਲਾ ਸਕਦਾ, ਚਲਾ ਸਕਦਾ। ਫਿਲਹਾਲ ਇਸ ਨੂੰ ਮਨਾਹੀ ਕੀਤੀ ਗਈ ਹੈ ਕਿ ਵਹੀਕਲ ਨਹੀਂ ਚਲਾ ਸਕਦਾ ਹੈਗਾ।
ਸਰ, ਆਟੋ ਜਿਹੜੇ ਮਾਲਕ ਹੁੰਦੇ ਹੈਗੇ, ਇਸ ਤਰ੍ਹਾਂ ਦੇ ਮੰਨ ਲਓ ਨੌਜਵਾਨਾਂ ਨੂੰ ਦੇਖਦੇ ਜਿਨ੍ਹਾਂ ਦੇ ਨੌਜਵਾਨਾਂ ਦਾ ਲਾਇਸੈਂਸ ਨਹੀਂ ਬਣੇ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ? ਆਟੋ ਜਿਹੜੇ ਮਾਲਕ ਹੁੰਦੇ ਨੇ, ਰੈਂਟ ਦੇ ਖਾਤਰ ਜਿਹੜਾ ਕਿ ਲਾਲਚ ਦੇ ਖਾਤਰ ਦਿੰਦੇ ਨੇ।
ਦੇਖੋ, ਪਿਛਲੇ ਸਮੇਂ ਤੋਂ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੀਸੀਆਰ ਤੇ ਟ੍ਰੈਫਿਕ ਵੱਲੋਂ ਇੱਕ ਕਿਹੜਾ ਹੈਗਾ ਸਾਂਝਾ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਵਿੱਚ ਇੰਚਾਰਜ ਅਮਰੀਕ ਸਿੰਘ ਜੋ ਮੇਰੇ ਨਾਲ ਬੈਠੇ ਨੇ, ਇਹਨਾਂ ਵੱਲੋਂ ਉਚੇਚੇ ਤੌਰ ਤੇ ਪਿਛਲੇ ਕੁਝ ਦਿਨਾਂ ਵਿੱਚ ਹੀ ਕਾਫੀ ਆਟੋ ਬੰਦ ਕੀਤੇ ਗਏ। ਉਹ ਇਸ ਗੱਲ ਨੂੰ ਲੈ ਕੇ ਕੀਤੇ ਗਏ ਆ ਕਿ ਸਾਨੂੰ ਪਤਾ ਲੱਗਿਆ ਸੀ ਕਿ ਕਿਹੜੇ ਬੰਦੇ ਕਿਵੇਂ ਲਾਇਸੈਂਸ ਵਾਲੇ ਹੈ ਨਹੀਂ ਜਾਂ ਕਿੰਨਾ ਦਾ ਵੀ ਕੋਈ ਟਰੈਕ ਰਿਕਾਰਡ ਹੈ ਨਹੀਂ, ਉਹ ਕਿਹੜਾ ਹੈਗੇ ਆ ਆਟੋ ਕਿਹੜਾ ਹੈਗਾ ਚਲਾ ਰਹੇ ਸੀ, ਉਹ ਕਿਹੜੇ ਉਲੰਘਣਾ ਕਰ ਰਹੇ ਸੀ। ਅਸੀਂ ਆਟੋ ਬੰਦ ਕੀਤੇ ਆ, ਕੁਝ ਲੋਕਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਆ ਤੇ ਕਿਹੜੇ ਲੋਕ ਅਸੀਂ ਆਇਡੈਂਟੀਫਾਈ ਵੀ ਕਰ ਰਹੇ ਹੈਗੇ ਆ ਕਿ ਕਿਹੜੇ ਇਸ ਤਰ੍ਹਾਂ ਆਟੋ ਦਿੰਦੇ ਨੇ ਬਿਨਾਂ ਕਿਸੇ ਰਿਕਾਰਡ ਤੋਂ, ਟਰੈਕ ਰਿਕਾਰਡ ਤੋਂ। ਅਸੀਂ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਤਾਂ ਕਿ ਅਸੀਂ ਕੁਝ ਹੁਣ ਆਟੋ ਬੰਦ ਕੀਤੇ ਨੇ, ਉਹਨਾਂ ਦੇ ਮਾਲਕ ਆਉਂਦੇ ਨੇ ਤੇ ਇਸ ਗੱਲ ਲਈ ਸਹਿਮਤ ਹੋ ਗਏ ਕਿ ਹੁਣ ਅਸੀਂ ਇਸ ਤਰ੍ਹਾਂ ਦਾ ਬਿਨਾਂ ਵੈਰੀਫਿਕੇਸ਼ਨ ਤੋਂ ਨਹੀਂ ਦੇਵਾਂਗੇ। ਬਾਕੀ ਤੁਸੀਂ ਅਮਰੀਕ ਸਿੰਘ ਵੀ ਬੈਠੇ ਨੇ, ਉਹਨਾਂ ਤੋਂ ਵੀ ਪੁੱਛ ਸਕਦੇ ਹੋ।
ਮਾਲਕਾਂ ਦੇ ਕਿਸ ਤਰ੍ਹਾਂ ਦੀ ਹੋਊਗੀ?
ਸਰ।